ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਇੱਕ ਵਿਸ਼ੇ ਤੇ ਵਿਸ਼ੇਸ਼ ਗੱਲਬਾਤ ਕੀਤੀ ਸੀਗੀ, ਜਿਹੜੇ ਲੀਡਰ ਦਲ ਬਦਲ ਜਾਂਦੇ ਨੇ, ਤੇ ਆਪਾਂ ਨੇ ਵਿਸਤਾਰਪੂਰਵਕ ਉੱਥੇ ਗੱਲਬਾਤ ਕੀਤੀ ਸੀਗੀ। ਤੇ ਮੌਜੂਦੇ ਸਮੇਂ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਤੇ ਅੱਜ ਜਿਹੜੀਆਂ ਨਵੀਆਂ ਖਬਰਾਂ ਆਈਆਂ, ਰਣਜੀਤ ਗਿੱਲ ਅਸਤੀਫਾ ਦੇ ਗਏ ਅਕਾਲੀ ਦਲ ਤੋਂ ਔਰ ਮੈਡਮ ਅਨਮੋਲ ਗਗਨ ਮਾਨ, ਉਹ ਵੀ ਆਪਣੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ। ਤੇ ਤੁਸੀਂ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਵੀ ਆਪਣਾ ਵਿਚਾਰ ਕੀਤੀ, ਹੁਣ ਕੀ ਸੋਚਦੇ ਹੋ?
ਦੇਖੋ ਸਰ, ਰਣਜੀਤ ਗਿੱਲ ਜੀ ਦਾ ਪਾਰਟੀ ਛੱਡਣਾ ਉਹ ਪਾਰਟੀ ਦੇ ਸਿਧਾਂਤਾਂ 'ਤੇ ਹੈ, ਕਿਉਂਕਿ ਉਹਨਾਂ ਨੇ ਆਪਣੀ ਮਜਬੂਰੀ ਦੱਸੀ ਹੈ ਵੀ ਸਾਨੂੰ ਖਰੜ ਹਲਕੇ ਨੂੰ ਨੁਮਾਇੰਦਗੀ ਨਹੀਂ ਦਿੱਤੀ ਗਈ ਉਹਨਾਂ ਦੀ ਪਾਰਟੀ ਦੇ ਵਿੱਚ, ਉਹਨਾਂ ਦੀ ਪੁੱਛ ਘਟੀ ਹੈ ਸਾਡੇ ਖਰੜ ਹਲਕੇ ਦੀ। ਉਹ ਇੱਕ ਮੋਟਿਵ ਸੀਗਾ ਆਪਣੀ ਪਾਰਟੀ ਨੂੰ ਅਸਤੀਫਾ ਦੇਣਾ, ਉਹ ਇੱਕ ਅਲੱਗ ਵਿਸ਼ਾ ਹੈ। ਲੇਕਿਨ ਅਨਮੋਲ ਗਗਨ ਮਾਨ ਜੀ ਸਾਡੇ ਇਲੈਕਟਿਡ ਮੈਂਬਰ ਹੈ ਸਾਡੇ ਉਰੇ ਤੋਂ MLA ਹੈ, ਮੰਤਰੀ ਰਹੇ ਹੈ।
ਜੀ,
ਔਰ ਥੋੜ੍ਹੇ ਦਿਨ ਪਹਿਲਾਂ ਉਰੇ ਸਾਡੇ ਕੁਰਾਲੀ 'ਚ ਪੰਜ ਛੇ ਉਦਘਾਟਨ ਕਰੇ ਹੈ 5-7 ਕਰੋੜ ਦੇ ਲਾਗਤ ਦੇ। ਔਰ ਕਹਿ ਰਹੇ ਸੀਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਉਰੇ ਪ੍ਰਧਾਨ ਬਦਲੂਗੇ, ਅਸੀਂ ਵਿਕਾਸ 'ਚ ਤੇਜ਼ੀ ਲੈ ਕੇ ਆਉਂਗੇ। ਔਰ ਕੁਰਾਲੀ ਦੀ ਉਮੀਦਾਂ ਨੂੰ ਇਹਨਾਂ ਨੇ ਬਹੁਤ ਬੂਰ ਪਾਇਆ। ਉਹਨਾਂ ਦਾ ਅਸਤੀਫਾ ਦੇਣਾ ਸਾਡੇ ਹਾਲੇ ਤੱਕ ਸਮਝ ਨਹੀਂ ਆ ਰਿਹਾ ਕਿਉਂ ਦਿਆ ਗਿਆ, ਕਿਉਂਕਿ ਹਾਲੇ 1.5 ਸਾਲ ਪਿਆ ਉਹਨਾਂ ਦੀ ਟਰਮ ਪੂਰੀ ਹੋਣ 'ਚ। ਇਲੈਕਸ਼ਨ ਯਾਨੀ ਕਿ ਉਹ ਇੱਕ ਆਪਣੇ ਮਫਾਦ ਵਾਸਤੇ ਹੀ ਸਾਡੀ ਕੰਸਟੀਚੁਐਂਸੀ 'ਚ ਆਏ, ਸਾਡੇ ਲੋਕਾਂ ਨੇ ਉਹਨਾਂ ਨੂੰ ਪਿਆਰ ਦਿਆ, 25-30 ਹਜ਼ਾਰ ਵੋਟਾਂ ਨਾਲ ਜਿਤਾਇਆ। ਔਰ ਲੀਡਰ ਉਹਨਾਂ ਦਾ ਫੇਰ ਵੀ ਆਪਣੀ ਜਨਤਾ ਦਾ ਸਤਿਕਾਰ ਨਾ ਕਰੇ, ਇਹ ਗੱਲ ਮਾੜੀ ਹੈ। ਸਾਨੂੰ ਨਹੀਂ ਪਤਾ ਕਿਸ ਮਜਬੂਰੀ 'ਚ ਮੈਡਮ ਨੇ ਇਹ ਅਸਤੀਫਾ ਦਿਆ, ਕਿਸ ਦਬਾਅ 'ਚ ਦਿਆ, ਕਿਉਂਕਿ ਉਹਨਾਂ ਦੇ ਜੋ ਮੈਸੇਜ ਹੈ ਉਹ ਦਬਾਅ ਵਾਲੇ ਹੈ। ਜੋ ਉਹਨਾਂ ਨੇ ਆਪਣਾ ਟਵਿੱਟਰ ਹੋਲਡਰ 'ਤੇ ਆਪਣੇ ਮੈਸੇਜ ਛੱਡੇ ਹੈ ਵੀ ਮੈਂ ਭਰੇ ਮਨ ਨਾਲ ਦੇ ਰਹੀ ਹਾਂ, ਤਾਂ ਮੇਬੀ ਸ਼ਾਇਦ ਕੋਈ ਦਬਾਅ ਹੋ ਸਕਦਾ। ਉਹ ਚਲੋ ਉਹਨਾਂ ਦਾ ਇੰਟਰਨਲ ਪਾਰਟੀ ਦਾ ਡਿਸੀਜ਼ਨ ਹੈ, ਕਿਹਨੇ ਦੱਬਿਆ ਕਿਹਨੇ ਦਬਾਇਆ ਸਾਨੂੰ ਕੋਈ ਫਰਕ ਨਹੀਂ ਪੈਂਦਾ। ਲੇਕਿਨ ਇਹ ਇਲੈਕਸ਼ਨ ਜੋ ਹੁਣ 6 ਮਹੀਨੇ ਦੇ ਅੰਦਰ ਅੰਦਰ ਹੋਣਾ ਹੈ ਬਾਈ ਲਾਅ, ਇਹ ਸਾਡੀ ਕੰਸਟੀਚੁਐਂਸੀ ਦੇ ਉੱਪਰ ਫੋਰਸਲੀ ਥੋਪਿਆ ਜਾ ਰਿਹਾ ਔਰ ਜਿਹਦਾ ਵਜ਼ਨ ਤੁਹਾਡੇ 'ਤੇ ਔਰ ਸਾਡੇ 'ਤੇ ਪੈਣਾ। ਔਰ ਆਉਣ ਵਾਲੇ ਦਿਨਾਂ 'ਚ ਇਹ ਘ੍ਰਿਣਾ ਵਧਣੀ ਹੈ, ਘਟਣੀ ਨਹੀਂ ਹੈ। ਔਰ ਸਾਨੂੰ ਅਫਸੋਸ ਵੀ ਹੁੰਦਾ ਕਿ ਉਹ 3 ਸਾਲ ਮੈਡਮ ਨੇ ਸਾਡੀ ਕੁਰਾਲੀ ਦਾ ਨਾਸ ਮਾਰਿਆ। ਸਾਡੀ
ਇੱਕ ਇਹ ਗੱਲ ਹੈ ਵੀ ਲੀਡਰ ਤਾਂ ਅਸਤੀਫਾ ਦੇ ਕੇ ਚਲੇ ਗਏ ਚਾਹੇ ਕੋਈ ਹੈ ਮੌਜੂਦਾ ਮੈਡਮ ਜਿਹੜੇ ਉਹ ਵੀ ਅਸਤੀਫਾ ਦੇ ਕੇ ਚਲੇ ਗਏ, ਲੇਕਿਨ ਖਰੜ ਹਲਕੇ ਨੂੰ ਜਿਵੇਂ ਇੱਕ ਮਾਂ-ਬਾਪ ਪੰਘੂੜੇ ਦੇ ਵਿੱਚ ਬੱਚੇ ਨੂੰ ਪਾ ਕੇ ਚਲੇ ਜਾਂਦਾ ਏ, ਇਵੇਂ ਦੇ ਹਾਲਾਤ ਖਰੜ ਹਲਕੇ ਦੇ ਬਣਾ ਦਿੱਤੇ ਗਏ।
ਜੀ,
ਇਹ ਯਤੀਮ ਹਲਕਾ ਹੁਣ ਇਹਦਾ ਵਿਕਾਸ ਕਿਵੇਂ ਹੋਏਗਾ?
ਯਾਨੀ ਕਿ ਇਸ ਨੂੰ ਇੱਕ ਲਵਾਰਿਸ ਤੌਰ 'ਤੇ ਰੱਖਿਆ ਗਿਆ ਹੈ ਇਸ ਹਲਕੇ ਨੂੰ, ਲਵਾਰਿਸ ਹੀ ਸਮਝ ਲਓ ਹੋ ਗਿਆ ਹੈ। ਸੋ ਉਸ ਬਾਰੇ ਕੀ ਕਹਿਣਾ ਚਾਹੋ?
ਸਰ, ਲਵਾਰਿਸ ਸ਼ਬਦ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਾਡੀ ਜਨਤਾ ਬੜੀ ਪਾਵਰਫੁਲ ਹੈ। ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ, ਮੈਨੂੰ ਸ਼ਾਇਦ ਦਬਾਅ ਉਹਨਾਂ ਦਾ ਵੀ ਹੋ ਸਕਦਾ, ਕਿਉਂਕਿ ਕੰਮ ਇਹਨਾਂ 'ਤੇ ਹੋਏ ਨਹੀਂ। ਕਿਉਂਕਿ ਜਿਹੜੇ ਮੈਡਮ ਦਾ ਇੱਕ ਡਾਇਲੋਗ ਬੜਾ ਫੇਮਸ ਹੋਇਆ ਤਾ, 5 ਮਿੰਟਾਂ 'ਚ MSP, 5 ਮਿੰਟਾਂ ਦੀ MSP, 5 ਮਿੰਟਾਂ 'ਚ ਅਸਤੀਫਾ ਮਨਜ਼ੂਰ।
ਜੀ।
ਸਮਝੇ? ਸਾਡੇ ਇਲਾਕੇ ਨੂੰ ਲਵਾਰਿਸ ਕਰਕੇ ਇਹਨਾਂ ਨੇ, ਮੈਂ ਰਿਪੀਟ ਕਰ ਰਿਹਾ ਕਿ ਇਲੈਕਸ਼ਨ ਥੋਪਿਆ। ਸਾਡੀ ਜਨਤਾ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਬਕ ਸਿਖਾਊਗੀ ਆਉਣ ਵਾਲੇ ਇਲੈਕਸ਼ਨ 'ਚ। ਔਰ ਆਉਣ ਵਾਲਾ ਟਾਈਮ ਕਿਸ ਮੁੱਦੇ 'ਤੇ ਇਹ ਇਲੈਕਸ਼ਨ ਲੜੂਗੇ, ਹਾਲੇ ਸਾਨੂੰ ਸਮਝ ਨਹੀਂ ਆ ਰਹੀ, ਕਿਉਂਕਿ ਕੋਈ ਮੁੱਦਾ ਹੋਵੇ ਇਲੈਕਸ਼ਨ ਆਪਣੇ ਆਪ ਨੂੰ ਵਿਡਰਾ ਕਰਨ ਦਾ। ਕੋਈ ਹੁਣ ਸਰਕਾਰ ਤੁਹਾਡੀ ਹੈ, ਬਹੁਮਤ ਤੁਹਾਡਾ ਹੈ, ਮੰਤਰੀ ਤੁਹਾਡੇ ਹੈ, ਤਾਂ ਅਸਤੀਫਾ ਕਾਹਤੇ ਦਿਆ, ਹਾਲੇ ਤੱਕ ਕਿਸੇ ਨੂੰ ਸਮਝ ਨਹੀਂ ਆ ਰਹੀ। ਕੋਈ ਕਹਿੰਦਾ ਮੈਡਮ ਦੇ ਉੱਪਰ ਪ੍ਰੈਸ਼ਰ ਬਹੁਤ ਸੀਗਾ, ਕੋਈ ਕਹਿੰਦਾ ਮੈਡਮ ਦੇ ਕੰਮ ਨਹੀਂ ਹੋ ਰਹੇ, ਔਰ ਸਾਨੂੰ ਇੱਦਾਂ ਲੱਗਦਾ ਕਿ ਮੈਡਮ ਦੀ ਪੁੱਛ ਘੱਟ ਗਈ ਸੀਗੀ ਫੈਕਟਰੀ ਬੇਸਿਕਲੀ।
ਤੁਹਾਨੂੰ ਇਹ ਮਹਿਸੂਸ ਨਹੀਂ ਹੁੰਦਾ, ਇੱਕ ਕਲਾਕਾਰ ਨੂੰ ਜਦੋਂ MLA ਲੱਗ ਜਾਂਦਾ, ਉਹਨੂੰ ਸਮਝਣ ਨੂੰ ਬੜੀ ਟਾਈਮ ਲੱਗਦਾ ਹੈ, ਇੱਕ ਬੰਦਾ 70 ਸਾਲ ਤੋਂ ਹੋਵੇ।
ਸਰ, ਪੋਲੀਟਿਕਸ ਦੇ ਵਿੱਚ ਹਰੇਕ ਬੰਦਾ ਆ ਜਾਂਦਾ। ਅਸੀਂ ਭਾਵੁਕ ਹੈ, ਪੰਜਾਬੀ ਕੌਮ ਭਾਵੁਕ ਕੌਮ ਹੈ। ਇਹ ਬਹੁਤ ਜਲਦੀ ਬੰਦੇ ਨੂੰ ਆਪਣੇ ਮਨ 'ਚ ਉਤਾਰ ਲੈਂਦੀ ਹੈ, ਉਹਨਾਂ ਨੂੰ ਸਤਿਕਾਰ ਵੀ ਦੇ ਦਿੰਦੀ ਹੈ। ਬਟ ਕਈ ਲੋਕ ਹੈ, ਜਿਵੇਂ ਹੁਣ ਮੈਡਮ ਹੈ, ਰਾਜਨੀਤੀ ਦਾ ਪਤਾ ਕੁਛ ਨਹੀਂ ਤਾਂ ਆਏ, ਇਲੈਕਸ਼ਨ ਜਿੱਤੇ, ਪਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਬੜੀ ਲੀਡ ਲਈ, ਕਦੇ ਗਰਾਊਂਡ ਵਰਕ ਨਹੀਂ ਕਰਿਆ, MP ਵੀ MLA ਬਣ ਗਏ, ਉਸ ਤੋਂ ਬਾਅਦ ਮੰਤਰੀ ਵੀ ਬਣ ਗਏ। ਮੰਤਰੀ ਬਣਨ ਲਈ ਯਾਨੀ ਕਿ ਸਰਕਾਰਾਂ ਦੇ ਵਿੱਚ ਲੀਡਰਾਂ ਦੇ ਪੈਰ ਘਸ ਜਾਂਦੇ ਆ। ਮੈਡਮ ਨੂੰ ਪਹਿਲੀ ਝਟਕ 'ਚ ਮੰਤਰੀ ਲੈਵਲ ਅਤੇ ਮੈਡਮ ਨੇ ਕਰਿਆ ਕਿਆ 3 ਸਾਲਾਂ 'ਚ? ਆਹ 3 ਸਾਲ ਬਾਅਦ ਕੁਰਾਲੀ 'ਚ ਹੁਣ ਨੀਂਹ ਪੱਥਰ ਲੱਗਿਆ।
ਜੀ।
ਔਰ ਤੁਸੀਂ ਸਹੀ ਕਿਹਾ ਵੀ ਜਿਹੜੇ ਬੰਦੇ ਇੱਦਾਂ ਆਉਂਦੇ ਹੈ, ਉਹ ਪਬਲਿਕ ਨੂੰ ਹਰਾਸ਼ ਹੀ ਕਰਕੇ ਜਾਂਦੇ ਆ, ਮਾਯੂਸ ਕਰਕੇ ਜਾਂਦੇ ਆ। ਔਰ ਸਾਡਾ ਹਲਕਾ ਹੁਣ ਵਾਕਈ ਮਾਯੂਸ ਹੈ ਵੀ ਅਸੀਂ ਇਹਨਾਂ ਨੂੰ ਜਿਤਾ ਕੇ ਬਹੁਤ ਬੜੀ ਗਲਤੀ ਕਰੀ ਹੈ। ਔਰ ਆਉਣ ਵਾਲੇ ਟਾਈਮ 'ਚ ਕੋਈ ਵੀ ਲੀਡਰ ਆਪ ਕੰਨੀ ਦੇ ਖੜ੍ਹੇ, ਕੋਈ ਵੀ, ਸਾਨੂੰ ਨਹੀਂ ਪਤਾ ਹੁਣ ਕੌਣ ਜਾਊਗਾ, ਕੌਣ ਆਊਗਾ, ਸਾਨੂੰ ਨਹੀਂ ਪਤਾ, ਬਟ ਆਉਣ ਵਾਲਾ ਟਾਈਮ ਆਪ ਦਾ ਖਰੜ ਹਲਕੇ 'ਚ ਹੈ ਨਹੀਂ, ਕਿਉਂਕਿ ਜੋ ਇਹਨਾਂ ਨੇ ਧੱਕੇ ਸਾਡੇ ਲੋਕਾਂ ਨਾਲ ਕਰੇ ਹੈ, ਚਾਹੇ ਖਰੜ ਹੈ, ਚਾਹੇ ਕੁਰਾਲੀ ਹੈ, ਚਾਹੇ ਨਵਾਂ ਗਰਾਉਂ ਹੈ, ਸਾਡੀਆਂ ਤਿੰਨੇ ਮਿਊਨਿਸਪੈਲਟੀਆਂ ਤੰਗ ਕਰੀਆਂ। ਦੋ ਮਿਊਨਿਸਪੈਲਟੀਆਂ ਸਾਡੀਆਂ ਨਹੀਂ ਸੀਗੀਆਂ, ਅਕਾਲੀ ਦਲ ਦੀਆਂ ਸੀਗੀਆਂ, ਬਟ ਕੰਮ ਕੋਈ ਨਹੀਂ ਹੋਣ ਦੇ। ਸਾਡੀ ਕਾਂਗਰਸ ਦੀ ਮਿਊਨਿਸਪੈਲਟੀ ਕੁਰਾਲੀ 'ਚ ਹੈ, ਇਹਨਾਂ ਦੇ ਕੰਮ ਬਿਲਕੁਲ ਨਹੀਂ ਹੋਣ ਦੇ।
ਸੋ ਵੀਰ, ਜਿੱਦਾਂ ਤੁਸੀਂ ਗੱਲ ਕੀਤੀ ਹੈ ਮੰਤਰੀ ਪਦ ਦੀ, ਪਹਿਲਾਂ ਕੈਬਨਿਟ ਮੰਤਰੀ ਪਦ ਤੋਂ ਇਹਨਾਂ ਨੂੰ ਹਟਾਇਆ ਗਿਆ ਤੇ ਹੁਣ ਖੁਦ ਅਸਤੀਫਾ ਦਿੱਤਾ ਗਿਆ। ਸੋ ਇਹ ਦੋਹੇ ਚੀਜ਼ਾਂ ਨੂੰ ਕਿੱਦਾਂ ਦੇਖ ਰਹੇ ਹੋ?
ਸਰ, ਕੈਬਨਿਟ ਲੈਵਲ ਲੈਣਾ ਬਹੁਤ ਜ਼ਿੰਮੇਵਾਰੀ ਦਾ ਕੰਮ ਹੈ, ਚਾਹੇ ਸਾਡੇ ਕੋਲ ਮਹਿਕਮਾ ਕੋਈ ਵੀ ਹੋਵੇ, ਬਟ ਕੈਬਨਿਟ ਇੱਕ ਜੋ ਰੈਂਕ ਹੈ ਨਾ, ਉਹ ਪੂਰੇ ਪੰਜਾਬ ਦਾ, ਉਹਨੂੰ ਸੰਭਾਲਣ ਵਾਸਤੇ ਪੂਰੇ ਪੰਜਾਬ 'ਚ ਦੌਰੇ ਕਰਨੇ ਪੈਂਦੇ ਆ, ਉਹਨੂੰ ਮਹਿਕਮੇ ਨੂੰ ਸਮਝਣਾ ਪੈਂਦਾ। ਸ਼ਾਇਦ ਮੈਡਮ ਕੋਲ ਇੰਨਾ ਟਾਈਮ ਹੀ ਨਹੀਂ ਸੀਗਾ ਵੀ ਉਹ ਸਮਝ ਸਕੇ, ਔਰ ਉਹਨਾਂ ਕੋਲ ਟਾਈਮ ਆ ਵੀ ਨਹੀਂ ਸੀਗਾ ਵੀ ਸਾਡੀ ਕੁਰਾਲੀ ਨੂੰ, ਖਰੜ ਨੂੰ ਜਾਂ ਸਾਡੇ ਕੰਸਟੀਚੁਐਂਸੀ ਨੂੰ ਸਮਝ ਸਕੇ। ਉਹਨਾਂ ਨੂੰ ਹਾਲੇ ਤੱਕ ਮੇਰੇ ਖਿਆਲ ਸ਼ਾਇਦ ਪਿੰਡਾਂ ਦਾ ਨਾਮ ਵੀ ਨਹੀਂ ਪਤਾ ਹੋਊਗਾ। ਤੁਸੀਂ ਕਿਸੇ ਵੀ ਪਿੰਡ 'ਚ ਚਲੇ ਜਾਓ, ਕੁਰਾਲੀ ਤੋਂ ਲੈ ਕੇ ਉੱਪਰ ਮਿਰਜ਼ਾਪੁਰ ਤੱਕ ਕੋਈ ਵੀ ਸੜਕ ਠੀਕ ਨਹੀਂ ਹੈ। ਕੁਰਾਲੀ ਤੋਂ ਲੈ ਕੇ ਕਾਂਸਲ ਤੱਕ ਚਲੇ ਜਾਓ, ਕੋਈ ਸੜਕ ਠੀਕ ਨਹੀਂ ਹੈ। ਕੁਰਾਲੀ ਤੋਂ ਲੈ ਕੇ ਸਭ ਤੋਂ ਛੋਟੀ ਰੋਡ ਖਰੜ ਖਿਦਰਾਬਾਦ ਦੀ ਹੈ, ਸਾਰੀਆਂ ਟੁੱਟੀਆਂ ਹੋਈਆਂ। ਮੈਡਮ ਨੂੰ ਪਤਾ ਨਹੀਂ ਕਿਸ ਹਿਸਾਬ ਨਾਲ ਉਹਨਾਂ ਨੇ MLA ਦਾ ਅਹੁਦਾ ਹਾਲੇ ਤੱਕ ਸਾਂਭੇ ਰੱਖਿਆ ਕਿ ਮੈਡਮ ਨੇ ਮੇਬੀ ਸ਼ਾਇਦ ਇਸੀ ਫੋਰਸ ਲਈ ਕਰਕੇ, ਜੋ ਯੂਥ ਹੋਣ ਦੇ ਨਾਤੇ ਮੈਂ ਸਮਝ ਸਕਦਾ, ਮੈਡਮ ਆਏ ਸੀਗੇ ਐਗਰੈਸ਼ਨ ਦੇ ਰੂਪ 'ਚ, ਬਟ ਉਹਨਾਂ ਦਾ ਕੰਮ ਨਹੀਂ ਹੋਇਆ ਕਿਉਂਕਿ ਉਹਨਾਂ ਨੂੰ ਰਾਜਨੀਤੀ ਦਾ ਇਲਮ ਸੀਗਾ, ਬਾਕੀ ਇਲਮ ਵੀ ਨਹੀਂ ਸੀਗਾ।
ਇਲਮ।
ਜੋ ਮੈਂ ਆਪਣੀ ਕੁਰਾਲੀ ਦੀ ਗੱਲ ਕਰ ਸਕਦਾ, ਜੋ ਉਹਨਾਂ ਨੂੰ ਗਾਈਡ ਕਰਦੇ ਤੇ, ਸਮਝਦੇ ਹੋ, ਉਹ ਗਾਈਡ ਕਰਨੇ ਵਾਲੇ ਵੀ ਬੰਦੇ ਗਲਤ ਸੀਗੇ।
ਇਨਫੋਰਮੇਸ਼ਨ ਘੱਟ ਦਿੰਦੇ ਸੀਗੇ।
ਇਨਫੋਰਮੇਸ਼ਨ ਉਹਨਾਂ ਨੇ ਸਿਰਫ ਆਪਣੇ ਲੈਵਲ ਤੱਕ ਦੀ ਦਈ ਹੈ ਵੀ ਅਸੀਂ ਕੁਰਾਲੀ ਦਾ ਨੁਕਸਾਨ ਹੀ ਕਰਨਾ, ਫਾਇਦਾ ਕੋਈ ਨਹੀਂ ਕਰਨਾ। ਸਿਰਫ ਆਪਣੀ ਚੌਧਰ ਕਰਕੇ ਉਹਨਾਂ ਨੇ ਸਾਡੀ ਕੁਰਾਲੀ ਦਾ ਨੁਕਸਾਨ ਕਰਤਾ। ਮੈਡਮ ਨੂੰ ਮੇਬੀ ਸ਼ਾਇਦ ਮੈਡਮ ਸਾਡੀ ਕੁਰਾਲੀ ਵਾਸਤੇ ਬਹੁਤ ਕੁਝ ਕਰਨਾ ਚਾਹੁੰਦੀ ਸੀ, ਬਟ ਉਹਨਾਂ ਨੇ ਕਰਨ ਨਹੀਂ ਦਿਆ।
ਕਿਹੜੇ ਕਿਹੜੇ ਨੁਕਸਾਨ ਹੋਏ ਨੇ ਕੁਰਾਲੀ 'ਚ?
ਸਰ, ਡਿਵੈਲਪਮੈਂਟ ਹੋਈ ਨਹੀਂ 3 ਸਾਲ 'ਚ ਸਾਡੇ ਕੁਰਾਲੀ ਦੇ ਵਿੱਚ। ਜੋ ਫਸਟ ਟਰਮ ਦੇ ਵਿੱਚ, ਯਾਨੀ ਕਿ ਪਹਿਲਾ 22 ਤੋਂ ਲੈ ਕੇ 23 ਤੱਕ ਸਾਡੇ ਕਾਂਗਰਸ ਦੀ ਸਰਕਾਰ ਰਹੀ ਹੈ, ਹਨੇਰੀਆਂ ਉੱਠੀਆਂ। ਅੱਜ ਜਿਹੜੇ ਸਾਨੂੰ ਸ਼ਰਮ ਨਾਲ ਕਹਿਣਾ ਪੈਂਦਾ ਵੀ ਨਾਲਿਆਂ ਦਾ ਉਦਘਾਟਨ ਮੈਡਮ ਕਰਕੇ ਗਏ ਹੈ, ਉਹ ਨਾਲੇ ਆਪਣੇ ਆਪੇ ਬਣਦੇ ਨੇ, ਕੋਈ ਕੰਮ ਨਹੀਂ ਰੁਕਿਆ। ਉਸ ਤੋਂ ਬਾਅਦ ਮੈਡਮ ਆ ਗਏ, ਮੈਡਮ ਨੇ ਕੋਈ ਕੰਮ ਹੋਣੇ ਨਹੀਂ ਦਿਆ।
ਹਾਊਸ ਦੀ ਮੀਟਿੰਗ ਨਹੀਂ ਹੋਣ ਦਈ। ਹਾਲੇ ਤੱਕ ਸਾਨੂੰ ਸ਼ਰਮ ਦੀ ਗੱਲ ਹੈ, ਸਾਡੇ ਕੋਲ ਸ਼ਹਿਰ ਕੋਲ ਵਾਈਸ ਪ੍ਰਧਾਨ ਨਹੀਂ ਹੈ ਮਿਊਨਿਸਪੈਲਿਟੀ ਦੇ ਵਿੱਚ। ਉਹਦੀ ਇਲੈਕਸ਼ਨ 3 ਸਾਲਾਂ ਤੋਂ ਪੈਂਡਿੰਗ ਹੈ,
ਸਟੇ ਹੋਈ।
ਉਹਦੀ ਸਟੇ ਹੋਈ ਵੀ ਹੈ। ਉਹਨਾਂ ਨੇ ਮਿਊਨਿਸਪੈਲਿਟੀ ਦੇ ਵਿੱਚ ਅਸੀਂ ਪਤਾ ਕਰਿਆ ਈਓ ਤੋਂ ਔਰ ਇਨਫੋਰਮੇਸ਼ਨ ਡਿਪਾਰਟਮੈਂਟ ਤੋਂ ਕਿ ਉਹਨਾਂ ਨੇ ਲੈਟਰਾਂ ਲਿਖਤੀਆਂ ਵੀ ਸਾਡੀ ਮਿਊਨਿਸਪੈਲਿਟੀ ਦੇ ਵਿੱਚ ਵਾਈਸ ਪ੍ਰਧਾਨ ਦੀ ਇਲੈਕਸ਼ਨ ਪੈਂਡਿੰਗ ਹੈ, ਇਹਨੂੰ ਕਰਾਈ ਜਾਵੇ, ਬਟ ਸਰਕਾਰ ਚਾਹੁੰਦੀ ਨਹੀਂ ਵੀ ਹੋਵੇ। ਉਹ ਇਸ ਤੋਂ ਬਾਅਦ ਵੱਧ ਨਲਾਇਕੀ ਹੋਰ ਕਿਆ ਹੋ ਸਕਦੇ ਹੈ?
ਜਿਵੇਂ ਇਹਨਾਂ ਨੇ ਖਰੜ ਦੇ ਵਿੱਚ ਆਪਣੇ ਪ੍ਰਧਾਨ ਬਣਾਉਣ ਵਾਸਤੇ ਉੱਥੇ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ, ਇਸੇ ਤਰੀਕੇ ਨਾਲ ਕੁਰਾਲੀ ਨੂੰ ਵੀ ਕਰਨਾ ਚਾਹੁੰਦੇ ਸੀਗੇ ਮੈਡਮ?
ਮੈਡਮ ਸਰ, ਉਹਨੇ ਮੈਡਮ ਨੇ ਆਪਣੇ ਆਪ ਮੂੰਹੋਂ ਕਿਹਾ ਵੀ ਪਹਿਲਾਂ ਮੈਂ ਖਰੜ ਕਰ ਚੁੱਕੀ ਹਾਂ, ਹੁਣ ਵਾਰੀ ਕੁਰਾਲੀ ਦੀ ਹੈ, ਕੁਰਾਲੀ ਖਤਮ ਕਰਕੇ ਫਿਰ ਮੈਂ ਨਵਾਂ ਕਰਾਉਣ ਜਾਊਂਗੀ ਮੈਡਮ। ਔਰ ਦੂਸਰੀ ਗੱਲ ਹੋਰ ਹੈ ਸਰ, ਸਾਡੀ ਕੁਰਾਲੀ ਧਾਰਮਿਕ ਹੈ, ਇੱਥੇ ਹਰ ਪਾਸੇ ਨੂੰ ਧਰਮ ਸਭ ਤੋਂ ਉੱਪਰ ਹੈ ਔਰ ਸਾਡੀ ਕੁਰਾਲੀ ਬਹੁਤ ਹੀ ਸਹਿਣਸ਼ੀਲਤਾ ਨਾਲ ਕੰਮ ਕਰਦੀ ਹੈ। ਜਿੰਨੀ ਤੇਜ਼ੀ ਨਾਲ ਉੱਪਰ ਚੱਕਦੀ ਉਨੀ ਥੱਲੇ ਤੇਜ਼ੀ ਨਾਲ ਹੀ ਥੱਲੇ ਆਉਂਦਾ ਬੰਦਾ। ਸਾਡੀ ਕੁਰਾਲੀ ਨੂੰ ਉਹ ਚੈਲੰਜ ਕਰਕੇ ਗਈ ਸੀ ਵੀ ਹੁਣ ਕੁਰਾਲੀ ਦਾ ਨੰਬਰ ਹੈ, ਕੁਰਾਲੀ ਨੇ ਉਹਨਾਂ ਦਾ ਨੰਬਰ ਲਵਾ ਤਿਆ।
ਸੋ ਵੀਰ ਜੀ, ਜਿੱਦਾਂ ਕਿ ਹੁਣ 2-3 ਦਿਨਾਂ ਵਿੱਚ ਪਿੱਛੇ 6-7 ਕਰੋੜ ਦੇ ਜੋ ਨੀਂਹ ਪੱਥਰ ਰੱਖੇ ਗਏ ਆ, ਸੋ ਕਿਆ ਲੱਗਦਾ ਕਿ ਉਹ ਜੋ ਨੀਂਹ ਪੱਥਰ ਉਹ ਹੁਣ ਦੀਵਾਰਾਂ ਤੱਕ ਸੀਮਿਤ ਰਹਿ ਜਾਣਗੇ?
ਸਰ, ਇੱਦਾਂ ਨਹੀਂ ਹੋਊਗਾ। ਅਸੀਂ ਪਹਿਲਾਂ ਵੀ ਕੁਰਾਲੀ ਵਾਸਤੇ ਕੰਮ ਕਰਦੇ ਤੇ ਹੁਣ ਵੀ ਕਰੂੰਗੇ ਔਰ ਕੋਈ ਕੰਮ ਰੁਕਣ ਨਹੀਂ ਦਊਂਗੇ। ਹਾਂ, ਸਰਕਾਰ ਹੈ ਫੋਰਸਲੀ ਸ਼ਾਇਦ ਉਹ ਗ੍ਰਾਂਟ ਰੋਕ ਸਕਦੀ ਹੈ, ਬਟ ਕੱਲ੍ਹ ਨੂੰ ਜਾਂ ਪਰਸੋਂ ਨੂੰ ਅਸੀਂ ਆਪਣੇ ਸ਼ਹਿਰ ਦੇ ਪ੍ਰਧਾਨ ਨਾਲ ਮਿਲ ਕੇ ਇਹ ਗੱਲਬਾਤ ਜ਼ਰੂਰ ਕਰੂੰਗੇ ਵੀ ਇਹ ਇਹਨਾਂ ਦੇ ਜੋ ਟੈਂਡਰ ਹੋਏ ਪਏ ਆ, ਉਹ ਕੋਈ ਕੰਮ ਨਾ ਰੁਕੇ ਔਰ ਜੇ ਕਿਸੇ ਮਹਿਕਮੇ ਨਾਲ ਮਿਲਣਾ ਵੀ ਪੈ ਗਿਆ, ਅਸੀਂ ਜ਼ਰੂਰ ਮਿਲਾਂਗੇ, ਪਰ ਕੰਮ ਨਹੀਂ ਰੁਕਣ ਦਾਂਗੇ।
ਇੱਕ ਆਪਣਾ ਕਾਂਗਰਸ ਪਾਰਟੀ ਦੀ ਇੱਕ ਮੀਟਿੰਗ ਆ ਰਹੀ ਹੈ 21 ਜੁਲਾਈ ਨੂੰ, ਤੇ ਉਹ ਕੀ ਮੀਟਿੰਗ ਹੈ ਤੇ ਉਹਦੇ ਬਾਰੇ ਤੁਹਾਡੇ ਕੀ ਵਿਚਾਰ?
ਜੀ। ਸਰ, ਉਹ ਜੋ ਗੌਰਮੈਂਟ ਲੈਂਡ ਪੂਲਿੰਗ ਦੇ ਵਾਕਫ ਵਿੱਚ ਇੱਕ ਬਿੱਲ ਲੈ ਕੇ ਆਈ ਹੈ ਵੀ ਜਿੱਥੇ ਵੀ ਸਰਕਾਰ ਚਾਹੇ ਉੱਥੇ ਕਬਜ਼ਾ ਲੈ ਸਕਦੀ ਹੈ, ਉੱਥੇ ਆਪਣੇ ਗੌਰਮੈਂਟ ਦੇ ਅਧੀਨ ਲੈ ਸਕਦੀ ਹੈ, ਉਹਦੇ ਖਿਲਾਫ ਹੈ। ਪਹਿਲਾਂ ਹੀ ਸਾਡੇ ਮੋਹਾਲੀ ਦੇ ਵਿੱਚ ਜ਼ਿਲ੍ਹੇ ਵਿੱਚ ਕੰਸਟਰਕਸ਼ਨ ਇੰਨੀ ਹੋ ਚੁੱਕੀ ਹੈ ਕਿ ਉਪਜਾਊ ਜ਼ਮੀਨ ਬਹੁਤ ਘੱਟ ਹੈ ਔਰ ਸਾਨੂੰ ਕਰੋੜਾਂ ਦਾ ਲਾਲਚ ਦੇ ਕੇ ਸਾਡੇ ਨਿਆਣਿਆਂ ਦਾ ਅੱਗਾ ਮਾਰ ਰਹੇ ਹੈ। ਉਹਦੇ ਖਿਲਾਫ ਇਹ ਰੋਸ ਧਰਨਾ। ਔਰ ਮੈਂ ਚਾਹੁੰਦਾ ਵੀ ਹਰ ਪਾਰਟੀ ਦਾ ਬੰਦਾ ਬਿਨਾਂ ਭੇਦਭਾਵ ਦੇ ਉਸ ਧਰਨੇ ਵਿੱਚ ਆਵੇ, ਆਪਣੀ ਗੱਲ ਰੱਖੇ ਔਰ ਇਹ ਜਿਹੜੀ ਪਾਲਿਸੀ ਬਣ ਰਹੀ ਹੈ ਇਹਦੇ ਖਿਲਾਫ ਇਕਜੁੱਟ ਹੋ ਕੇ ਜਾਵੇ।
ਤੁਹਾਨੂੰ ਇਹ ਨਹੀਂ ਲੱਗਦਾ ਜਿੱਥੇ ਆਪਣਾ ਸੁਸਾਇਟੀ ਬਣਦੀ ਹੈ ਤੇ ਉੱਥੇ ਪਬਲਿਕ ਦੀ ਵੀ ਇੱਕ ਲਿਮਟ ਹੋਣੀ ਚਾਹੀਦੀ ਵੀ ਇੰਨੇ ਲੋਕ ਵਸਣਗੇ, ਉਹ ਤੋਂ ਵੱਧ ਨਹੀਂ ਵਸਣਗੇ?
ਚਾਹੀਦੀ ਹੈ ਸਰ, ਪਾਪੂਲੇਸ਼ਨ ਦੇ ਹਿਸਾਬ ਨਾਲ ਹੀ ਚਾਹੀਦੀ ਹੈ।
ਕਿਉਂਕਿ ਪਾਪੂਲੇਸ਼ਨ ਵੀ ਵੱਧ ਰਹੀ, ਗੱਡੀਆਂ ਵੀ ਵੱਧ ਰਹੀਆਂ ਹੈ, ਪੋਲਿਊਸ਼ਨ ਵੀ ਹੋ, ਗ੍ਰੀਨਰੀ ਥੋੜ੍ਹੀ ਹੋ ਰਹੀ ਹੈ।
ਗੱਡੀਆਂ ਵੀ ਵਧ ਰਹੀਆਂ, ਪੋਲਿਊਸ਼ਨ ਵੀ ਵੱਧ ਰਿਹਾ ਹੈ ਔਰ ਗਰੀਨਰੀ ਤਾਂ ਸਾਡੇ ਇਲਾਕੇ 'ਚ ਰਹੀ ਹੋ ਨਹੀਂ ਸਰ। ਤੁਸੀਂ ਮੋਹਾਲੀ ਤੋਂ ਲੈ ਕੇ ਕੁਰਾਲੀ ਤੱਕ ਦੇਖ ਲਓ, ਸਿਰਫ ਬਿਲਡਿੰਗਸ ਦਿਖਦੀਆਂ। ਤੁਸੀਂ ਔਰ ਮੈਂ ਜਦ ਕਾਲਜ ਟਾਈਮ ਜਾਂ ਸਕੂਲ ਟਾਈਮ ਪੜ੍ਹਦੇ ਸੀਗੇ, ਤਾਂ ਕੁਰਾਲੀ ਤੋਂ ਲੈ ਕੇ ਖਰੜ ਤੱਕ ਸੜਕ ਦੇ ਦੋਨੋਂ ਤਰਫ ਬ੍ਰਿਕਸ਼ਾਂ ਦੀ ਛਾਂ ਹੁੰਦੀ ਸੀ।
ਜੀ।
ਅੱਜ ਖਰੜ ਤੋਂ ਲੈ ਕੇ ਕੁਰਾਲੀ ਤੱਕ ਇੱਕ ਦਰਖਤ ਨਹੀਂ ਰਿਹਾ ਸਾਡੇ ਕੋਲ, ਜਿਹਦੇ ਕਰਕੇ ਸਾਡੇ ਇਨਵਾਇਰਮੈਂਟ ਨੂੰ ਵੀ ਨੁਕਸਾਨ ਹੈ, ਸਾਡੀ ਮੇਬੀ ਸ਼ਾਇਦ ਥੋੜ੍ਹੀ ਇਕਨੋਮਿਕ ਉੱਪਰ ਚਲੀ ਜਾਵੇ, ਬਟ ਰਹਿਣ ਵਾਲੇ ਅਸੀਂ ਫਲੈਟ ਬਣਾ ਜ਼ਰੂਰ ਦਿੰਦੇ ਹਾਂ, ਰਹਿੰਦਾ ਕੌਣ ਹੈ? ਮੈਨੂੰ ਨਹੀਂ ਲੱਗਦਾ ਵੀ ਇੰਨੀ ਪਾਪੂਲੇਸ਼ਨ ਸਾਡੇ ਕੋਲ ਹੈਗੀ ਹੈ।
ਇੱਕ ਲਿਮਟ ਹੋਣੀ ਚਾਹੀਦੀ।
ਲਿਮਟ ਹੋਣੀ ਚਾਹੀਦੀ ਹੈ ਵੀ ਤੁਸੀਂ 10,000, 20,000 ਤੁਸੀਂ ਫਲੈਟ ਬਣਾ ਦਿਓ ਇੱਕ ਏਰੀਏ ਦੇ ਵਿੱਚ, ਜੋ ਕਿ ਉਹ ਵੀ ਲਿਮਟ ਹੋਣਾ ਚਾਹੀਦਾ ਵੀ ਇੰਨੇ ਕੁ ਏਰੀਏ 'ਚ ਬਣੇ। ਹੁਣ ਹਰ ਬੰਦਾ ਪ੍ਰਾਪਰਟੀ ਡੀਲਰ ਹੈ।
ਜੀ।
ਹਰ ਘਰ ਦੇ ਵਿੱਚ ਪ੍ਰਾਪਰਟੀ ਡੀਲਰ ਹੈ। ਇਹ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਾਪਰਟੀ ਬਣਾ ਦਿੰਦੇ ਹਾਂ, ਪਰ ਰਹਿਣੇ ਵਾਲਾ ਘੱਟ ਹੈ। ਔਰ ਜਿਹਦੇ ਨਾਲ ਨੁਕਸਾਨ ਸਾਡਾ ਹੋ ਰਿਹਾ, ਕਿਉਂਕਿ ਉਪਜਾਊ ਜ਼ਮੀਨ ਘਟ ਰਹੀ ਹੈ, ਸਾਡੇ ਕਾਮੇ ਮੁੰਡੇ ਘਟ ਰਹੇ ਹੈ, ਸਾਰੇ ਤਾਂ ਹੀ ਬਾਹਰ ਜਾ ਰਹੇ ਹੈ। ਔਰ ਸਾਨੂੰ ਸ਼ਰਮ ਨਾਲ ਇੱਕ ਚੀਜ਼ ਮੈਂ ਤੁਹਾਡੇ ਮਾਧਿਅਮ ਹੋਰ ਕਹਿ ਰਿਹਾ, ਸਾਡੇ ਬੰਦੇ ਸਾਰੇ ਜਣੇ ਐਂ ਕਹਿੰਦੇ ਵੀ ਅਸੀਂ ਆਈਲੈਟਸ ਕਰ ਲਿਆ, ਬਾਹਰ ਚੱਲੇ। ਯਾਰ, ਆਈਲੈਟਸ ਦਾ ਮੀਨਸ ਕਿਆ ਹੈ, ਤੁਸੀਂ ਸਮਝੋ। ਆਈਲੈਟਸ ਦਾ ਮੀਨਸ ਤੁਸੀਂ ਇਹ ਹੈ ਵੀ ਤੁਸੀਂ ਇੰਗਲਿਸ਼ ਦਾ ਇੱਕ ਕੋਰਸ ਕਰਕੇ ਜਾ ਰਹੇ ਹੈ ਕਿ ਤੁਸੀਂ ਉੱਥੇ ਉਹਨਾਂ ਦੀ ਭਾਸ਼ਾ ਬੋਲ ਸਕੋ। ਅਸੀਂ ਆਪਣੀ ਭਾਸ਼ਾ ਛੱਡ ਕੇ ਦੂਏ ਭਾਸ਼ਾ ਦਾ ਸਰਟੀਫਿਕੇਟ ਲੈ ਕੇ ਜਾ ਰਹੇ ਹਾਂ। ਤੇ ਸਾਤੇ ਯਾਰ, ਸਾਡੀ ਤਾਂ ਮਾਂ ਬੋਲੀ ਪੰਜਾਬੀ ਇੰਨੀ ਪਿਆਰੀ ਹੈ, ਲੋਕ ਸਿਖਾਉਂਦੇ ਹੈ। ਅੱਜ ਕੈਨੇਡਾ 'ਚ ਬੈਨਰ ਲੱਗ ਰਹੇ ਜੀ, ਪੰਜਾਬੀ ਸਿੱਖੋ ਜੀ। ਅਸੀਂ ਪੰਜਾਬੀ ਭੁੱਲ ਕੇ ਅੰਗਰੇਜ਼ੀ ਸਿੱਖ ਰਹੇ ਹਾਂ। ਇੱਥੇ ਵੱਧ ਸ਼ਰਮ ਵਾਲੀ ਕਿਆ ਗੱਲ ਹੋ ਗਈ? ਔਰ ਦੂਸਰੀ ਗੱਲ ਹੋਰ ਹੈ, ਜਿਹੜੀਆਂ ਦੂਜੀਆਂ ਸਟੇਟਾਂ ਦੇ ਬੰਦੇ ਸਾਡੇ ਪੰਜਾਬ 'ਚ ਆ ਰਹੇ ਹੈ, ਕਿਆ ਅਸੀਂ ਉਹਨਾਂ ਨੂੰ ਐਂ ਕਹਿ ਰਹੇ ਹਾਂ ਵੀ ਤੁਸੀਂ ਆਈਲੈਟਸ ਕਰਕੇ ਆਓ ਪੰਜਾਬੀ ਦਾ?
ਇਹ ਤੁਸੀਂ ਪ੍ਰਵਾਸੀਆਂ ਦੀ ਗੱਲ ਕਰ ਰਹੇ ਹੋ?
ਉਹ ਕੋਈ ਵੀ ਹੋਵੇ ਸਰ।
ਅੱਛਾ, ਇੱਕ ਹੋਰ ਮੈਂ ਐਡ ਕਰਨੀ ਚਾਹੁੰਦਾ ਹਾਂ, ਕਿਉਂਕਿ ਪੰਜਾਬ ਸਰਕਾਰ ਕਹਿੰਦੀ ਕਿ ਵੀ ਤੇਲਗੂ ਭਾਸ਼ਾ ਪੰਜਾਬ ਦੇ ਵਿੱਚ ਪੜ੍ਹਾਈ ਜਾਵੇ, ਉਹਦੇ ਕਿੰਨੇ ਕੁ ਅਸਰ ਹੋਣਗੇ ਆਪਣਾ ਪੰਜਾਬ ਨੂੰ?
ਸਰ, ਅਸੀਂ ਕਿਉਂ ਸਿਖਾਈਏ? ਕਾਹਤੇ ਸਿਖਾਉਣੀ ਹੈ? ਅਸੀਂ ਪਹਿਲਾਂ ਆਪਣੀ ਮਾਂ ਭਾਸ਼ਾ ਪੰਜਾਬੀ ਸਿਖਾਉਂਗੇ। ਸੈਂਟਰ ਦੀ ਜੋ ਸਾਡੀ ਲੈਂਗੁਏਜ ਹੈ ਹਿੰਦੀ, ਅਸੀਂ ਉਹਨੂੰ ਪ੍ਰਮੋਟ ਕਰੂੰਗੇ, ਕਿਉਂਕਿ ਸਾਡੇ ਲੋਕ, ਸਾਡੇ ਨੌਜਵਾਨ ਜੇ ਦੂਜੀ ਸਟੇਟਾਂ 'ਚ ਜਾ ਕੇ ਕੰਮ ਕਰਦੇ ਆ ਤਾਂ ਹਿੰਦੀ ਬੋਲ ਸਕੇ। ਕਈ ਕਈ ਸਟੇਟਾਂ ਦੇ ਵਿੱਚ ਪੰਜਾਬੀ ਨਹੀਂ ਸਮਝ ਆਉਂਦੀ, ਹਿੰਦੀ ਸਮਝ ਆਉਂਦੀ ਹੈ, ਕਿਉਂਕਿ ਉਹ ਸਾਡੀ ਮਦਰ ਲੈਂਗੁਏਜ ਇੰਡੀਆ ਦੀ ਹੈ। ਔਰ ਤੇਲਗੂ ਸਿੱਖ ਕੇ ਅਸੀਂ ਜਾਵਾਂਗੇ ਕਿਤੇ?
ਇੱਕ ਹੋਰ ਸਵਾਲ ਵੀ ਆਪਾਂ ਐਡ ਕਰ ਲਈਏ ਕਿ ਵੀ ਜਿਹੜੇ ਆਹ ਦਲ ਬਦਲਣੇ ਵਾਲੇ ਆ, ਇਹਦੇ ਪਰ ਇੱਕ ਕਾਨੂੰਨ ਦੀ ਸੀਗੀ ਵੀ ਕਾਨੂੰਨ ਬਣਨਾ ਚਾਹੀਦਾ ਹੈ। ਤੁਸੀਂ ਕੀ ਸੋਚਦੇ ਹੋ ਕਿ ਜਦੋਂ ਕਾਨੂੰਨ ਬਣੇ, ਜੇ ਬਣੇ ਤਾਂ ਕਿਸ ਤਰ੍ਹਾਂ ਦਾ ਬਣੇ?
ਸਰ, ਦਲ ਬਦਲੂ ਦਾ ਪਹਿਲਾਂ ਕਾਨੂੰਨ ਬਣਿਆ ਸੀਗਾ 1990 ਦੇ ਵਿੱਚ। 1980 ਦੀ ਸਰਕਾਰਾਂ ਦੇ ਉਸ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਸੀਗਾ ਵੀ ਦਲ ਬਦਲ ਦਾ ਇੱਕ ਰੁਝਾਨ ਬਣ ਗਿਆ ਸੀਗਾ। ਕਿਸੇ ਵੀ ਪਾਰਟੀ ਤੋਂ ਜਿੱਤੋ ਤਾਂ ਦੂਜੇ ਪਾਰਟੀ ਦਾ ਆਫਰ ਕਰਦਾ ਸੀਗਾ ਤਾਂ ਉੱਧਰ ਚਲੇ ਜਾਂਦਾ ਤਾ। 1990 ਦੇ ਵਿੱਚ ਇਹ ਕਾਨੂੰਨ ਦੁਬਾਰਾ ਤੇ ਬਣਾਇਆ ਗਿਆ, ਜਿਹਦੇ 'ਚ ਕਾਫੀ ਕੰਟਰੀਜ਼ ਹੈ, ਬੰਗਲਾਦੇਸ਼ ਹੈ, ਸ਼੍ਰੀਲੰਕਾ ਹੈ, ਨੇਪਾਲ ਹੈ, ਬਟ ਸਾਡੀ ਹਲੇ ਕੰਟਰੀ 'ਚ ਥੋੜ੍ਹਾ ਜਿਹਾ ਹਲੇ ਲਚਕਪਣ ਹੈ। ਇਹ ਹਲੇ ਤੁਹਾਨੂੰ ਅਸੀਂ ਜੇ ਕੋਈ ਬੰਦਾ ਦਲ ਬਦਲ ਲੈਂਦਾ, ਕਿਉਂਕਿ ਹੁਣ ਪੰਜਾਬ 'ਚ ਚਾਹੇ ਸਾਡੀ ਉਹ ਪਾਰਟੀ ਕਾਂਗਰਸ ਦੇ ਦੋ ਚਾਰ ਬੰਦੇ ਪਾਰਟੀ ਛੱਡ ਕੇ ਦੂਜੀ ਪਾਰਟੀ ਸਪੋਰਟ ਕਰਨ ਲੱਗ ਗਏ, ਤਾਂ ਉਹ 6 ਕੁ ਮਹੀਨੇ ਦਾ ਟਾਈਮ ਦੇ ਦਿੰਦੇ ਆ।
ਜੇ 6 ਮਹੀਨੇ 'ਚ ਤੁਸੀਂ ਵਾਪਸ ਆ ਗਏ ਤਾਂ ਉਹ ਦਲ ਬਦਲ ਦਾ ਕਾਨੂੰਨ ਉਹਨਾਂ ਪਰ ਲਾਗੂ ਨਹੀਂ ਹੁੰਦਾ।
ਜੇ ਜਿਹੜਾ ਬਣਿਆ ਹੋਇਆ ਉਹਦੇ ਵਿੱਚ ਥੋੜ੍ਹੀ ਜਿਹੀ ਸਖਤਾਈ ਕਰਨ ਦੀ ਲੋੜ ਹੈ।
ਜ਼ਰੂਰੀ ਹੈ। ਜੋ ਹੁਣ ਹੋਇਆ, ਪਹਿਲੀ ਗੱਲ ਤਾਂ ਹੈ ਵੀ ਜਿਹੜਾ ਬੰਦਾ ਚੁਣਿਆ ਗਿਆ, ਜਿਵੇਂ ਹੁਣ ਸਾਡੇ ਬਾਅਦ ਇਲੈਕਸ਼ਨ ਥੋਪਿਆ ਗਿਆ, ਟ੍ਰੈਜਡੀ ਹੋ ਸਕਦੀ ਹੈ, ਕਿਸੇ ਦੀ ਡੈਥ ਹੋ ਸਕਦੀ ਹੈ, ਉਹ ਇੱਕ ਕੁਦਰਤੀ ਗੱਲ ਹੈ।
ਹਾਂ, ਕੁਦਰਤੀ।
ਇੱਕ ਬੰਦਾ ਆਪਣੀ ਮਰਜ਼ੀ ਨਾਲ ਅਸਤੀਫਾ ਦੇ ਰਿਹਾ ਤਾਂ it means ਯਾਰ ਤੁਸੀਂ ਸਿਰਫ ਇੰਜੋਇਮੈਂਟ ਵਾਸਤੇ ਆਏ।
ਜਿਹੜਾ ਲੈ ਰਿਹਾ ਹੈ ਜ਼ਬਰਦਸਤੀ, ਉਹਨਾਂ ਵਾਸਤੇ ਵੀ ਕਾਨੂੰਨ ਹੋਣਾ ਚਾਹੀਦਾ।
ਉਹਨਾਂ ਵਾਸਤੇ ਉਹ ਉਹਨਾਂ ਦੀ ਆਪਣੀ ਹਰ ਦੀ ਪਾਲਿਸੀ ਹੈ, ਬਟ ਜਿਹੜਾ ਬੰਦਾ ਦੇ ਰਿਹਾ, ਤੁਸੀਂ ਮੈਨੂੰ ਚੁਣਿਆ, ਜੇ ਮੈਂ ਦੇ ਰਿਹਾ ਤਾਂ ਮੈਂ ਕਿਸੇ ਲਾਲਚ ਵਾਸਤੇ ਦੇ ਰਿਹਾ ਜਾਂ ਕਿਸੇ ਦਬਾਅ ਵਾਸਤੇ। ਜੇ ਤੁਸੀਂ ਦਬਾਅ 'ਚ, ਤੁਸੀਂ ਪਹਿਲਾਂ ਪਬਲਿਕ 'ਚ ਆਓ ਵੀ ਮੈਨੂੰ ਇਹ ਫੋਰਸਲੀ ਕਰਾਇਆ ਗਿਆ। ਤੁਸੀਂ ਆਪਣੇ ਲਾਲਚ ਪਿੱਛੇ ਜਾ ਰਹੇ ਹੋ ਤਾਂ ਤੁਸੀਂ ਆਏ ਵੀ ਲਾਲਚ ਪਿੱਛੇ ਤੇ ਗਏ ਵੀ ਲਾਲਚ ਪਿੱਛੇ।
ਠੀਕ।
ਔਰ ਇਹ ਕਾਨੂੰਨ ਸਭ ਪਰ ਲਾਗੂ ਹੋਣਾ ਚਾਹੀਦਾ, ਸਪੈਸ਼ਲੀ ਹੈ ਛੋਟੇ ਤੇ ਬੜੇ ਤੱਕ।
ਠੀਕ ਹੈ ਜੀ, ਬਹੁਤ।